ਬੂਟਾ ਸਿੰਘ ਸੀ ਜਿਹੜੇ ਜਿਹਦੀ ਰਾਤ ਗੋਲੀਆਂ ਮਾਰ ਕੇ ਮੌਤ ਕਰਤੀ ਉਹ ਮੇਰੇ ਭਾਈ ਦੇ ਸਾਲਾ ਸਾਡੀ ਹੈ ਜੀ ਉਸ ਨੇ ਮਾਰੀਆਂ ਉਹ ਪਹਿਲਾਂ ਵੀ ਧਮਕੀਆਂ ਦਿੰਦਾ ਰਿਹਾ ਵਾਰ-ਵਾਰ ਉਹਨੇ ਪੰਜ-ਛੇ ਵਾਰੀ ਫੋਨ ਵੀ ਕੀਤਾ ਹੈ ਸਾਡੇ ਕੋਲ ਐਸਐਮਐਸ ਵੀ ਪਏ ਉਸ ਦੇ ਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਸ ਨੇ ਧਮਕੀ ਦਿੱਤੀ ਸੀਗੀ ਤੁਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਤਾਂ ਸ਼ਿਕਾਇਤ ਕੀਤੀ ਹੋਈ ਹੈ ਸਾਡੇ ਕੋਲ ਐਸਐਮਐਸ ਪਏ ਹੈ ਜੀ ਉਹਨਾਂ ਨੇ ਉਹਨਾਂ ਨੇ ਸਾਨੂੰ ਕੋਈ ਰਿਪਲਾਈ ਨਹੀਂ ਦਿੱਤੀ ਜੀ ਸਾਡੇ ਕੁੜੀ ਕੋਲ ਐਸਐਮਐਸ ਕਰਦਾ ਸੀ ਆ ਕੋਈ ਰੰਜਿਸ਼ ਨਹੀਂ ਸਾਡਾ ਕੋਈ ਲੈਣ ਦੇਣ ਨਹੀਂ ਉਸ ਨਾਲ ਕੋਈ ਪੈਸੇ ਦਾ ਵਿਵਾਰ ਨਹੀਂ ਕੁਝ ਵੀ ਨਹੀਂ ਸਿਰਫ ਜਵਰਦਸਤੀ ਕਰਦਾ ਸੀ ਆ ਸਾਡੇ ਕਰੇ ਐਸਐਮਐਸ ਕਰਦਾ ਸੀ ਅਸੀਂ ਨਾਮ ਨਹੀਂ ਜਾਣਦੇ ਜੀ ਉਹਨਾਂ ਦਾ ਨੁਕਰਤੀ ਕਰ ਹੈ ਜੀ ਅਸੀਂ ਮੇਰਾ ਦਲਜੀਤ ਨਾ ਅਸੀਂ ਭੁੱਲਰਪਿੰਡ ਦੇ ਰਹਿਣ ਵਾਲੇ ਆ ਜਿਨ੍ਹਾਂ ਦੇ ਰਾਤ ਗੋਲੀ ਲੱਗੀ ਆ ਉਹਨਾਂ ਦਾ ਕੀ ਨਾਮ ਸੀ ਤੇ ਤੁਹਾਡੇ ਉਹ ਮੇਰੇ ਘਰ ਵਾਲਾ ਸੀ ਉਹਦਾ ਨਾਮ ਬੂਟਾ ਸੀ ਗੋਲੀ ਕਿੰਨਾਂ ਨੇ ਚਲਾਈ ਆ ਜੀ ਗੋਲੀ ਬਲਵਰ ਨੇ ਚਲਾਈ ਆ ਜੀ ਕੀ ਵਜ੍ਹਾ ਕੀ ਸੀ ਇਸ ਗੱਲ ਦੀ ਵਜ੍ਹਾ ਐ ਸੀ ਮੇਰੀ ਦਰਾਨੀ ਨੂੰ ਮੈਸੇਜ ਕਰਦਾ ਸੀ ਫੋਨ ਦਾ ਤੇ ਆਂਦਾ ਮੇਰੇ ਨਾਲ ਗੱਲ ਕਰਨ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤਾਂ ਕਹਿੰਦਾ ਤੂੰ ਜਸਮੀਨ ਦੇ ਨਾਲ ਮੇਰੀ ਕੁੜੀ ਦੇ ਨਾਲ ਕਹਿੰਦਾ ਤੂੰ ਗੱਲ ਕਰਾ ਜੇ ਤੂੰ ਅਖੇ ਤੂੰ ਨਹੀਂ ਗੱਲ ਕਰਾਵੇਂਗੀ ਤਾਂ ਮੈਂ ਅਖੇ ਤੁਹਾਡੇ ਘਰੇ ਆ ਜਾਊਂਗਾ ਮੈਂ ਕੱਲ ਸ਼ਾਮ ਨੂੰ ਆਈ ਆ ਕੰਮ ਤੋਂ ਸੁਬਾਹ ਦੀ ਗਈ ਮੈਂ ਜਦੋਂ ਸ਼ਾਮ ਨੂੰ ਘਰੇ ਆਈ ਤੇ ਇਹਨਾਂ ਨੇ ਮੈਨੂੰ ਦੱਸਿਆ ਆਂਦੀਆਂ ਮੰਮੀ ਆਏ ਕਰਕੇ ਨਾ ਬਲਵਰਕ ਮੈਸੇਜ ਕਰੀ ਜਾਂਦਾ ਘਰੇ ਤੇ ਮੈਂ ਇਹਨੂੰ ਆਖਾ ਨਾ ਆਪਾਂ ਤੜਕੇ ਚੱਲਾਂਗੇ ਮੈਂ ਕਿ ਪੰਚਾਇਤ ਇਕੱਠੀ ਕਰਾਂਗੇ ਪੰਚਾਇਤ ਚ ਇਹਨੂੰ ਸੱਦਾਂਗੇ ਵੀ ਸਾਡੇ ਘਰੇ ਉਹਦਾ ਮੈਸੇਜ ਕਰਨ ਦਾ ਕੋਈ ਹੱਕ ਨਹੀਂਗਾ ਕਿਉਂਕਿ ਮੇਰਾ ਇੱਕ ਵੱਡੀ ਉੱਥੇ ਰਹਿੰਦੀ ਆਸ਼ਰਮ ਦੇ ਵਿੱਚ ਰਹਿੰਦੀ ਆ ਤਾਂ ਮਗਰਚਾਰ ਆ ਤੇ ਮੈਂ ਖਾਜੀ ਇਹਨੂੰ ਕਰਦਾ ਮਗਰਚਾਰਾ ਨੂੰ ਸਾਨੂੰ ਫੇਰ ਪਰੇਸ਼ਾਨ ਕਰੂਗਾ ਵੀ ਇਥੇ ਇਸੇ ਪਿੰਡ ਦੇ ਵਿੱਚ ਅਸੀਂ ਰਹਿਣਾ ਹੈ ਤੇ ਉਹਨਾਂ ਦੇ ਘਰੇ ਜਾਵੜੇ ਬਲਬਰ ਦੇ ਵੀ ਤੂੰ ਦੱਸ ਮੈਸੇਜ ਘਾਤੋ ਕਰਦਾ ਇਸ ਬੂਤ ਲੈ ਕੇ ਗਿਆ ਸੀ ਵਿਖਾਉਣ ਨੂੰ ਵੀ ਤੂੰ ਸਾਨੂੰ ਪਿਓ ਮੈਸੇਜ ਕਰੀ ਜਾਣਾ ਇਹਨਾਂ ਨੇ ਜਾ ਕੇ ਬਾਾਰ ਖਲਾਇਆ ਉਹਨੇ ਨਹੀਂ ਖੋਲਿਆ ਅਗਲਾ ਬਾਾਰ ਉਹਨੇ ਖੁੱਲਾ ਰੱਖ ਲਿਆ ਤੇ ਉਰਲਾ ਪੇੜ ਤਾ ਤੇ ਬਾਾਰ ਜਦੋਂ ਇਹ ਖੋਲ ਕੇ ਤੇ ਗਾਂ ਅੰਦਰ ਜਾਵੜੇ ਬਸ ਅੰਦਰਵਾੜ ਅੰਦਰਵਾੜ ਬਾਹਰ ਖੋਲਣ ਸਾਰੇ ਉਹਨੇ ਆ ਗੋਲੀ ਮਾਰੀ ਸਿਰ ਦੇ ਵਿੱਚ ਤੇ ਮੈਂ ਤਾਂ ਚੀਕਾਂ ਮਾਰਨ ਲੱਗ ਗਈ ਜਦੋਂ ਮੈਂ ਉਹ ਡਿੱਗ ਪਿਆ ਤੇ ਮੜ ਕੇ ਨਾਲ ਦੀ ਨਾਲ ਉਹਨਾਂ ਨੇ ਮੇਰੇ ਦਿਓਰ ਤੇ ਗੋਲੀ ਮਾਰਤੀ ਮੈਂ ਆਖਿਆ ਬਸ ਹੁਣ ਮੈਨੂੰ ਵੀ ਮਾਰ ਦੇਣਗੇ ਮੈਂ ਚੀਕਾਂ ਮਾਰਨ ਲੱਗ ਗਈ ਤੇ ਪੰਜੀ ਫਿਰੀ ਬਲਵਰੀ ਸੀ ਗੋਲੀ ਚਲਾਉਣ ਵਾਲਾ ਵੀ ਕਾਦੇ ਨਾਲ ਚਲਾਈ ਗੋਲੀ ਉਹਨੇ ਹੁਣ ਬੰਦੂਖ ਜੀ ਕੀ ਕਹਿੰਦੇ ਹੁੰਦੇ ਉਹ ਬੰਦੂਖ ਸੀ ਉਹਦੇ ਕੋਲੇ